ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫ਼ਤਹਿਗੜ੍ਹ ਸਾਹਿਬ ਚੱਲੇ ਆ ਜੀ, ਉੱਥੇ ਲੰਗਰ ਲਾਉਣਾ ਜੀ, ਲੰਗਰ ਦੀ ਸੇਵਾ ਪਿੰਡ ਕਨੀਜੇ ਵੱਲੋਂ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਚੱਲੇ ਆ ਸੰਗਤਾਂ ਸਾਰੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਭਾਜੀ ਬੋਬੀ ਦਾ ਪਕੌੜਾ, ਜ਼ਿਆਦਾ ਨਾ ਥੋੜਾ।
ਇਹ ਬੋਬੀ ਦਾ ਪਕੌੜਾ, ਜ਼ਿਆਦਾ ਨਾ ਥੋੜਾ। ਵਾਹ ਜੀ ਵਾਹ।
ਇੱਧਰ ਕਹਿੰਦੇ ਤਸੱਲੀ ਕਰਾਈ, ਬਹੁਤ ਸਵਾਦ ਬ੍ਰੈਡ ਬਣੇ ਹੋਏ ਨੇ।
ਇਹ ਬੋਬੀ ਦਾ ਮੁੰਡਾ।
ਆਓ ਮੇਰੇ ਭਰਾਵੋ, ਲੰਗਰ ਛਕੋ ਆ ਕੇ, ਚਾਹ ਪਕੌੜਾ, ਦੁਪਹਿਰੇ ਰੋਟੀ।
ਆ ਜਾਓ ਜੀ ਸੰਗਤੋ। ਟਰੈਕਟਰ ਸਟਾਰਟ ਕਰ ਰਹੇ ਆ ਇਹ। ਆ ਸੇਵਾਦਾਰ ਲੱਗੇ ਹੋਏ ਆ ਆਪਣੇ। ਇਹ ਗੱਦੇ ਤਾਂ ਟੈਂਟ। ਸਤਿ ਸ੍ਰੀ ਅਕਾਲ। ਆਹ ਆਪਣਾ ਰਾਸ਼ਨ ਰੂਸ਼ਨ ਆ ਜੀ ਸਾਰਾ ਇਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿੰਡ ਕਨੀਜੇ ਤੋਂ ਚੱਲਣ ਲੱਗੇ ਆ ਫ਼ਤਹਿਗੜ੍ਹ ਸਾਹਿਬ ਤੇ ਜਾ ਕੇ ਆਪਾਂ ਲੰਗਰ ਲਾਉਣਾ, ਤੇ ਬਾਕੀ ਆਪਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ। ਇਹ ਸਰਬੀ ਭਾਈ ਨੇ, ਅੱਜ ਸਰਬੀ ਭਾਈ ਦੇ ਘਰ ਸੀਗਾ ਲੰਗਰ, ਤੇ ਬਹੁਤ ਬਹੁਤ ਕਿਰਪਾ ਮਹਾਰਾਜ ਦੀ ਇਹਨਾਂ ਦੇ। ਤੇ ਬਾਕੀ ਗੁਰਦੁਆਰਾ ਦੇਖ ਲਓ ਤੁਸੀਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੀਂ ਪਾਤਸ਼ਾਹੀ। ਤੇ ਕਰਨ ਲੱਗੇ ਆ ਸਟਾਰਟ, ਦਿਖਾਣੇ ਤੁਹਾਨੂੰ ਸਾਰਾ ਕੁਝ ਇੱਥੇ ਆਪਾਂ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੈਸੇ ਬ੍ਰਦਰ
ਵਧੀਆ ਲੱਗਦੀ ਹੈ ਵੀਡੀਓ।
ਹਨਾ। ਸਿੰਘ ਤਿਆਰ ਬਰ ਤਿਆਰ ਗੱਡੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੰਗਰ ਲੱਗਾ ਹੋਇਆ ਪਿੰਡ ਭੱਠਲ ਤੇ ਚਾਹ ਪ੍ਰਸ਼ਾਦੇ ਤੇ ਉਹ ਵੀ ਇਹਨਾਂ ਲੰਗਰ ਲੱਗਦਾ ਹੈ, ਸਾਰੇ ਇਹਨਾਂ ਲੰਗਰ ਲੱਗਦੇ ਨੇ। ਇੱਧਰ ਸੇਵਾ ਕਰ ਰਹੇ ਸੰਗਤਾਂ ਤੇ ਆਪਾਂ ਰੁਕ ਕੇ ਚਾਹ ਦੇ ਲੰਗਰ ਛਕੇ ਤੇ ਆਪਣੇ ਅੱਧੇ ਬੰਦੇ ਪਿੱਛੇ ਆ ਤੇ ਅੱਧੇ ਬੰਦੇ ਚੱਲ ਗਏ ਆਪਣੇ ਉੱਥੇ ਅੱਗੇ। ਤੇ ਹੁਣ ਜਾ ਕੇ ਅਸੀਂ ਵੀ ਉੱਥੇ ਲਾਣਾ ਟੈਂਟ ਲਾਣਾ, ਸਾਰਾ ਕੁਝ ਕਰਨਾ ਆ ਤੇ ਦਿਖਾਉਂਦੇ ਤੁਹਾਨੂੰ ਸੇਵਾਦਾਰ ਫਿਰ ਸੇਵਾ ਕਿੱਦਾਂ ਕਰਦੇ ਆ। ਲਓ ਜੀ, ਆ ਗਿਆ ਲੋਕੇਸ਼ਨ ਤੇ। ਇਹ ਲੰਗਰ ਦੀ ਲੋਕੇਸ਼ਨ ਆ ਸਾਰੀ ਤੇ ਗੱਡੀਆਂ ਆਪਣੀਆਂ ਆ ਚੁੱਕੀਆਂ, ਚਾਰ ਗੱਡੀਆਂ, ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆ ਗਏ ਨੇ। ਤੇ ਆਹ ਜਗ੍ਹਾ ਸਾਰੀ ਆਪਣੀ, ਆਹ ਲੋਕੇਸ਼ਨ ਆ ਜਗ੍ਹਾ ਦੀ। ਇਹ ਸਿੰਘ ਸਾਹਿਬ ਆ ਗਏ ਨੇ ਸਾਰੇ ਇੱਥੇ। ਹੋਰ ਕਿੱਦਾਂ ਵਿੱਕੀ? ਤੇ ਆਹ ਲੱਗਾ ਹੋਇਆ ਸ਼ੈੱਡ ਵੀ ਪੂਰਾ ਵਧੀਆ ਤੇ ਸੌਣ ਸਾਨੂੰ ਵੀ ਉਹ ਹੈਗਾ ਸਕੂਲ ਜਾ। ਤੇ ਬਾਕੀ ਜਿਵੇਂ ਜਿਵੇਂ ਸੰਗਤਾਂ ਆਉਂਦੀਆਂ ਤੁਹਾਨੂੰ ਦਰਸ਼ਨ ਕਰਾਉਂਦੇ ਆ, ਆਪਣੇ ਜਿਹੜੇ ਸੇਵਾਦਾਰ ਨੇ ਸਾਰਿਆਂ ਤੁਹਾਨੂੰ ਦਰਸ਼ਨ ਕਰਾਏ ਜਾਣਗੇ। ਆ ਗਈ ਟਰਾਲੀ ਇੱਕ, ਆਹ ਦੇਖੋ ਜੀ, ਇੱਕ ਟਰਾਲੀ ਪਹੁੰਚ ਚੁੱਕੀ ਹੈ। ਇਹ 'ਚ ਹੈਗਾ ਜੀ ਆਪਣਾ ਟੈਂਟ ਦਾ ਸਮਾਨ, ਇੱਥੇ ਲਾਵਾਂਗੇ ਆਪਾਂ ਟੈਂਟ ਟੁੰਟ ਅੱਜ।
ਬਹੁਤ ਕਿਰਪਾ ਹੈ ਮਾਲਕ ਦੀ ਸਾਡੇ ਤੇ, ਬਹੁਤ ਮਾਲਕ ਨੇ ਸਾਨੂੰ ਇਹ ਜੋਗਾ ਕੀਤਾ, ਸਾਨੂੰ ਮਾਲਕ ਨੇ ਕਲਗੀਧਰ ਦਸ਼ਮੇਸ਼ ਪਿਤਾ ਨੇ ਇੰਨਾ ਜੋਗਾ ਕੀਤਾ, ਅਸੀਂ ਲੰਗਰ ਲਾਉਣ ਜੋਗੇ ਹੋਏ ਹਾਂ ਪਰਮਾਤਮਾ।
ਹਾਂ, ਸਾਡੇ ਪਿੰਡ ਵਾਲੇ ਲੰਗਰ ਲਾਉਣ ਜੋਗੇ ਹੋਏ ਨੇ। ਆਹ ਸਰਪੰਚ ਸਾਹਿਬ ਜੀ ਨੇ ਪਿੰਡ ਦੇ ਇੱਥੋਂ ਦੇ ਸਾਰੇ। ਬਾਕੀ ਆਪਣੇ ਜਿਵੇਂ ਜਿਵੇਂ ਸਿੰਘ ਆ ਰਹੇ ਆ ਤੁਹਾਨੂੰ ਦਰਸ਼ਨ ਕਰਾਉਂਦੇ ਸਾਰਿਆਂ ਦੇ। ਇਹ ਕੀੜੂ ਉੱਨੀ ਸਾਲਾਂ ਦਾ, ਇਹ ਆਪਣੇ ਸੇਵਾਦਾਰ ਖੜੇ ਨੇ ਰੋਕਣ ਵਾਸਤੇ। ਆਹ ਸੇਵਾਦਾਰ ਖੜੇ ਆਪਣੇ, ਜਿਹੜੀਆਂ ਆਪਣੀਆਂ ਸੰਗਤਾਂ ਆ ਰਹੀਆਂ ਨੇ ਉਹਨਾਂ ਨੂੰ ਰੋਕਣ ਵਾਸਤੇ ਖੜੇ ਹੋਏ ਆ। ਇੱਧਰ ਹੈਗਾ ਮੰਜੀ ਸਾਹਿਬ ਤੇ ਇੱਧਰ ਹੈਗਾ ਆਪਣਾ ਫਤਿਹਗੜ੍ਹ ਸਾਹਿਬ। ਇਹ ਦਿੱਲੀ ਹਾਈਵੇ ਹੈ। ਲੋ ਜੀ, ਦੂਜਾ ਟਰੈਕਟਰ ਵੀ ਆ ਗਿਆ।
ਉਹ ਚਲੋ ਸੇਵਾਦਾਰੋ, ਇਹ ਨੌਜਵਾਨ ਲੱਗੇ ਹੋਏ ਨੇ ਪਿੰਡ ਕਣੀਜੇ ਦੇ ਨੌਜਵਾਨ। ਇਹ ਵੀ ਟਰਾਲੀ ਖਾਲੀ ਕਰਨੀ ਹੈ ਨੌਜਵਾਨਾਂ ਨੇ। ਲੋ ਜੀ, ਦੋਵੇਂ ਟਰਾਲੀਆਂ ਤੁਹਾਨੂੰ ਖਾਲੀ ਕਰਕੇ ਟੈਂਟ ਟੁੰਟ ਲਾ ਕੇ ਉਸ ਤੋਂ ਬਾਅਦ ਦਾ ਵਿਖਾਵਾਂਗੇ ਤੁਹਾਨੂੰ ਸਾਰਾ ਇੱਥੇ ਸੇਵਾਦਾਰਾਂ ਦੀ ਕਿੰਨੀ ਸੇਵਾ, ਕਿੰਨੀ ਸ਼ਰਧਾ। ਤੇ ਹੁਣ ਆਪਾਂ ਥੋੜ੍ਹੀ ਸੇਵਾ ਕਰਾ ਲਈਏ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਟੈਂਟ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੱਗ ਗਿਆ ਟੈਂਟ ਤੇ ਲੰਗਰ ਦੀ ਸ਼ੁਰੂਆਤ ਹੁਣ ਥੋੜ੍ਹੀ ਦੇਰ ਤੱਕ ਕਰਾਂਗੇ। ਕੱਚਾ ਲੰਗਰ ਕਰਾਂਗੇ, ਫਿਰ ਸਵੇਰੇ ਉੱਠਦੇ ਆਂ ਸਾਜਰੇ ਲੰਗਰ ਦੀ ਤਿਆਰੀ ਸ਼ੁਰੂ ਹੋ ਜਾਣੀ ਆਪਣਾ। ਸੱਤ ਵਜੇ ਲੰਗਰ ਆਪਾਂ ਚਲਾ ਦੇਣਾ ਸਵੇਰੇ। ਤੇ ਸੰਗਤਾਂ ਲੱਗੀਆਂ ਹੋਈਆਂ ਨੇ, ਟੈਂਟ ਟੁੰਟ ਲਾਉਣ ਲੱਗੀਆਂ ਹੋਈਆਂ। ਇਹ ਚੱਲਦਾ ਪਿਆ ਕੰਮ ਪੂਰਾ ਜ਼ੋਰਾਂ ਦੇ। ਆ ਕਾਇਦਾ ਆਪਣਾ ਆ ਸਿੰਘ ਸਾਹਿਬ ਇੱਧਰ ਲੱਗੇ ਹੋਏ ਲਾਈਟਾਂ ਲੂਟਾਂ ਲਾਉਣ, ਪੂਰੇ ਸੇਵਾਦਾਰ ਲੱਗੇ ਹੋਏ ਆ ਹਮ ਹਮਾ ਕੇ ਸੇਵਾ ਕਰਨ ਜੀ। ਆ ਬਰਤਨ ਸਾਰੇ ਕੱਢ ਕੇ ਰੱਖਤੇ ਸੇਵਾਦਾਰਾਂ ਨੇ। ਤੇ ਸਵੇਰੇ ਆਪਾਂ ਗੋਭੀ ਗਾਭੀ ਕੱਟ ਕੇ ਪਕੌੜਿਆਂ ਦਾ ਲੰਗਰ ਤੇ ਨਾਲ ਦਾਲ ਫੁਲਕਾ ਪ੍ਰਸ਼ਾਦਾ, ਵਾਹਿਗੁਰੂ ਦੀ ਕਿਰਪਾ ਨਾਲ ਸੰਗਤ ਦੇ ਸੰਯੋਗ ਨਾਲ ਆਪਾਂ ਸਾਰਾ ਚਲਾ ਦੇਣਾ ਸਵੇਰੇ। ਉਹ ਲੋਹ ਲਾਤੀ ਹੈ ਤੇ ਪਿਛਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਸਾਰਾ ਆਪਾਂ ਕਰ ਦਿੱਤਾ ਭਾਂਡੇ ਧੋਣ ਦਾ ਕੰਮ ਨਾ, ਬਰਤਨਾਂ ਦਾ ਕੰਮ। ਤੇ ਆ ਉਹ ਪਾਣੀ ਦੀ ਵਾਟਰ ਸਪਲਾਈ ਜੀ। ਇੱਧਰ ਆ ਸਿੰਘ ਸਾਹਿਬ ਜੀ ਰੋਟੀ ਵਾਲੇ ਜੀ, ਇਹ ਲੰਗਰ ਦੀ ਸੇਵਾ ਲੈਂਦੇ ਇਕੱਲੀ ਜੀ। ਇਹ ਆਪਣੇ ਸੋਨੂ ਭਾ ਮੁੱਖ ਸੇਵਾਦਾਰ ਗਾਈਡ ਕਰਦੇ ਸਾਰਿਆਂ ਨੂੰ, ਜਿੰਨੇ ਵੀ ਆਪਣੇ ਨਿੱਕੇ ਨਿੱਕੇ ਸੇਵਾਦਾਰ ਜਵਾਕ ਆਏ ਨੇ ਉਹਨਾਂ ਨੂੰ ਮੇਨ ਗਾਈਡ ਕਰਦੇ ਆ। ਤੇ ਆਹ ਟਰਾਲੀਆਂ ਪਿੱਛੇ ਤਿਆਰ ਹੋ ਗਈਆਂ ਰਾਤ ਨੂੰ ਸੌਣ ਵਾਸਤੇ। ਆਹ ਟਰੈਕਟਰ ਇੱਥੇ ਲਾਤੇ ਆ। ਆਹ ਲਿਆਂਦਾ ਜੀ ਇੱਕ ਬਿਜਲੀ ਵਾਲਾ ਸਿਸਟਮ ਆਪਾਂ, ਇਹਨੂੰ ਜਨਰੇਟਰ ਕਹਿੰਦੇ ਆ ਜੀ। ਆਹ ਸਿੰਘ ਸਾਹਿਬ ਵੀ ਲਿਆਏ ਆ, ਗੱਡੀ ਦੀ ਸੇਵਾ ਲਈ ਇਹਨਾਂ ਨੇ। ਤੇ ਇੱਧਰ ਪਿੱਛੇ ਹੈਗਾ ਜੀ ਸ਼ਮਸ਼ਾਨ ਘਾਟ, ਇਹਦੇ 'ਚ ਆਪਾਂ ਲੈਟ ਲੂਟ ਨਾਲ ਇੱਥੇ ਆਪਾਂ ਨੂੰ ਹੈਗੇ ਕਮਰੇ ਮਿਲ ਜਾਣੇ ਸੌਣ ਨੂੰ। ਤੇ ਇੱਕ ਟਰਾਲੀ ਆਹ ਖੜੀ ਹੈ, ਇਹਦੇ ਵਿੱਚ ਆਪਣੇ ਜਵਾਕ ਜਵੂਕ ਸੁੱਤੇ ਆ। ਤੇ ਕਾਕਾ ਜੀ ਕਿਹੜੀ ਲਾਈਟ ਹੈ ਜੀ?
ਲਾਈਟ ਟਰਾਲੀ ਲਾਉਣ ਨੂੰ।
ਇਹ ਟਰਾਲੀ ਚਲਾਉਣ ਨੂੰ ਲਾਈਟ ਲਿਆਏ ਜੀ ਨਾਲ। ਤੇ ਹੁਣ ਟਰਾਲੀ 'ਚ ਵੀ ਜਗਮਗ ਕਰਨਗੇ ਇਹ। ਤੇ ਬਾਕੀ ਸੇਵਾਦਾਰ ਆਪਣੇ ਆਪ ਬੈਠੇ ਹੋਏ ਵਿਹਲੇ। ਇਹ ਸੇਵਾਦਾਰ ਉਹ ਸਿੰਘੋ ਉਹ ਸੇਵਾ ਸੁਵਾ ਹੋ ਗਈ ਹੈ। ਆ ਦੇਖੋ ਜੀ, ਇਹ ਸੇਵਾਦਾਰ ਬੈਠੇ ਨੇ ਆਪਣੇ।
ਸੇਵਾਦਾਰਾਂ ਨੇ ਬਹੁਤ ਮਿਹਨਤ ਕੀਤੀ। ਹੁਣ ਹਲਵਾਈ ਦਾ ਇੰਤਜ਼ਾਰ ਕਰ ਰਹੇ ਹਾਂ ਅਸੀਂ, ਹਲਵਾਈ ਸਾਡੇ ਕੋਲ ਪਹੁੰਚੇ ਟਾਈਮ ਤੋਂ ਟਾਈਮ, ਅਸੀਂ ਉਹਨਾਂ ਨਾਲ ਹੈਲਪ ਕਰਾਈਏ, ਠੀਕ ਆ।
ਮੈਂ ਕਰ ਲੈਂਦਾ ਗੱਲ। ਹਾਂਜੀ,
ਸਵੇਰ ਤੋਂ ਅਸੀਂ ਆਪਣਾ ਲੰਗਰ ਚਾਲੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਹ ਸਿੰਘ ਬਹੁਤ ਹੱਸਦਾ ਜੀ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵੇਰ ਦੇ ਵੱਜ ਗਏ ਆ ਪੰਜ ਤੇ ਅਸੀਂ ਆਏ ਆ ਦੁੱਧ ਦੀ ਸੇਵਾ ਲੈਣ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆ ਆਪਣੇ ਸੇਵਾਦਾਰ। ਲਾਈਟ ਜਗਾਓ ਮਾੜੀ ਜੀ। ਆ ਵਾਹਿਗੁਰੂ ਜੀ ਕੀ ਫਤਿਹ। ਦੁੱਧ ਦੀ ਸੇਵਾ ਲੈਣ ਆਏ ਆ, ਫਿਰ ਤੁਹਾਨੂੰ ਕਰਾਉਂਦੇ ਆ ਦਰਸ਼ਨ ਲੰਗਰ ਦੇ ਵੀ ਜਾ ਕੇ। ਕੱਲ ਆਪਣਾ ਟੈਂਟ ਲੱਗ ਗਿਆ ਸੀਗਾ ਉੱਥੇ ਸੰਗਤ ਦੀ ਸੇਵਾ ਦੇ ਨਾਲ, ਤੇ ਅੱਜ ਲੰਗਰ ਪ੍ਰਸ਼ਾਦਾ ਸ਼ੁਰੂ ਕੀਤਾ ਜਾਊਗਾ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਜਿੱਦਾਂ ਜਿੱਦਾਂ ਵੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਹ ਦੱਸਿਓ ਕਿਹਨੂੰ ਕਿਹਨੂੰ ਯਾਦ ਹੈ ਚੀਜ਼ ਜਿਹੜੀ ਪੁਰਾਣੇ ਬੰਦਿਆਂ ਨੂੰ ਸਾਰਿਆਂ ਨੂੰ ਯਾਦ ਹੋਣੀ ਹੈ। ਦੁੱਧ 'ਚ ਪਾਣੀ ਚੈੱਕ ਹੋ ਜਾਂਦਾ ਸੀ, ਅੰਦਰ ਸੋਨਾ ਦੁੱਧ ਹੀ। ਬੜੀ ਘੁਮਾਉਂਦੇ ਹੁੰਦੀ ਸੀ ਨਾ ਤੂੰ ਐਂ ਕਰਕੇ ਪਾ ਕੇ ਉਹਨੂੰ।
ਇਹ ਇਹਨਾਂ ਦੁੱਧ ਖਰਾਬ ਨਹੀਂ ਨਾ ਹੁੰਦਾ ਭਾਜੀ?
ਤੇਜ਼ਾਬ ਆ, ਤੇਜ਼ਾਬ ਆ।
ਦੁੱਧ ਖਰਾਬ ਨਹੀਂ ਨਾ ਹੁੰਦਾ ਉਹਦੇ ਨਾਲ?
ਆਹ ਭਾਈ ਉਹਨਾਂ ਤੋਂ ਲੈਣ ਆਇਆ ਦੁੱਧ ਕੁਆਂਟਲ।
ਅੱਛਾ।
ਆਹ ਤੇਜ਼ਾਬ ਕਹਿੰਦੇ ਬਹੁਤ ਖਤਰਨਾਕ ਤੇਜ਼ਾਬ ਆ ਜੀ ਕਹਿੰਦੇ। ਲਓ ਜੀ, ਦੁੱਧ ਦੀ ਸੇਵਾ ਆ ਗਈ ਹੈ ਤੇ ਸੇਵਾਦਾਰ ਆਪਣੇ ਸਵੇਰੇ ਹੀ ਲੱਗੇ, ਦੇਖ ਲਓ ਜੀ, ਸਾਢੇ ਪੰਜ ਹੋਏ ਆ ਤੇ ਸੇਵਾਦਾਰ ਲੱਗੇ ਹੋਏ ਸਵੇਰੇ ਸਵੇਰੇ ਹੀ। ਸਫਰ ਸ਼ਹਾਦਤ ਪ੍ਰਣਾਮ ਸ਼ਹੀਦਾਂ ਨੂੰ। ਵਾਹਿਗੁਰੂ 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 ਜੀ। ਇੱਧਰ ਲੱਗੇ ਹੋਏ ਆ ਪਰਨੇ ਬੰਨਣ, ਇੱਧਰ ਸੇਵਾਦਾਰ ਸੇਵਾਦਾਰ ਲੱਗੇ ਹੋਏ ਆ ਬ੍ਰੈਡ ਭਰਨ। ਆਮ ਹੀ ਸੇਵਾਦਾਰ ਹੋ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੇ ਹੋਏ ਹੋ?
ਹਾਂਜੀ ਹਾਂਜੀ ਭਾਈ।
ਚਲੋ ਕਰੋ ਕਰੋ ਸੇਵਾ ਕਰੋ ਮੇਰਾ ਭਰਾ।
ਜਿਹੜੀ ਮਰਜ਼ੀ ਲਾ ਦਿਓ।
ਇੱਧਰ ਆਪਣੇ ਹਲਵਾਈ ਸਾਹਿਬ ਜੀ, ਇੱਧਰ ਬੋਬੀ ਹਲਵਾਈ ਜੀ। ਆਹ ਸ਼ੈੱਡ ਆਪਾਂ ਨੂੰ ਯਾਰ ਬਹੁਤ ਵਧੀਆ ਮਿਲ ਗਿਆ ਹਨਾ।
ਹਾਂ, ਬਹੁਤ ਵਧੀਆ ਯਾਰ।
ਬਹੁਤ ਬਹੁਤ ਧੰਨਵਾਦ ਪਾਲੀ ਸਰਪੰਚ ਦਾ। ਲੋ ਜੀ, ਉਹ ਲਾਈਟ ਜਗਾ ਦਿਓ। ਚੈੱਕ ਕਰੋ ਜੀ ਸਿੰਘ, ਆ ਦੇਖੋ ਜੀ, ਸਿੰਘ ਨਹਾ ਰਹੇ ਆ ਜੀ ਸਵੇਰੇ ਸਵੇਰੇ।
ਉਹ ਡੋਲੂ ਗਿਆ ਯਾਰ ਉਧਰ।
ਆਹ ਦੇਖੋ ਜੀ, ਉੱਨੀ ਸਾਲ ਦਾ ਨਹਾ ਰਿਹਾ ਜੀ, ਉੱਨੀ ਸਾਲ ਦਾ। ਛਾਤੀ ਦੇਖੋ ਜੀ, ਉੱਨੀ ਉੱਨੀ ਸਾਲ ਦੇ ਦੀ ਛਾਤੀ ਦੇਖੋ ਜੀ ਕਿੱਡੀ ਤਗੜੀ ਹੈ ਜੀ।
ਅੱਖ ਚ ਪੁੱਛ ਲਾ ਵਿੱਕੀ ਓਏ, ਨਹਾਣਾ ਤੂੰ? ਨਹਾਣਾ ਕਿਉਂ ਹੈ? ਨਹਾਣਾ ਕਿਹੜਾ ਨਾਣਾ, ਸੋਝੀ ਆ ਜਾਏਗੀ, ਸੈੱਟ ਹੋ ਜਾਏਗਾ। ਸਿੰਘ ਆਇਆ ਨਹੀਂ ਹਲੇ, ਸਿੰਘ ਆਇਆ ਨਹੀਂ ਮੈਂ ਕਿਹਾ ਹਲੇ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਵਾਹ ਜੀ ਵਾਹ।
ਭੇਜ ਇਹਨਾਂ ਨੂੰ ਵਾਪਸ ਯਾਰ, ਜਵਾਕ ਭੇਜ ਦੇ ਬਾਅਦ ਇੱਧਰ।
ਹੈਲੋ ਹੈਲੋ, ਸੋਨੇ ਬੱਚੇ ਵਾਪਸ ਭੇਜ ਯਾਰ, ਸੜਕ ਤੇ ਨਾ ਖਿਲਾ ਲਓ। ਆਜੋ ਵੀ ਜੀ, ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ। ਸਾਡੇ ਭੈਣ ਜੀ ਬੇਅੰਤ ਮਾਇਆ ਲੰਗਰ ਸੇਵਾ ਪੈਂਦੇ ਨੇ। ਹੋਰ ਸਾਡੇ ਭੈਣ ਸੌ ਲੱਖ ਆਪਣੀ ਮਾਇਆ ਅਰਦਾਸ ਕਰਾਉਂਦੇ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਆਜੋ ਸਾਧ ਸੰਗਤ ਜੀ, ਮਹਾਨ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਇਹ ਲੰਗਰ ਚੱਲ ਰਿਹਾ ਜੀ। ਲੰਗਰ ਛਕ ਕੇ ਜਾਣਾ ਸਾਧ ਸੰਗਤ ਜੀ, ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ।
ਵਾਹਿਗੁਰੂ ਦੀ ਕਿਰਪਾ ਨਾਲ ਤੇ ਲੰਗਰ ਇਸ ਤੋਂ ਬਾਅਦ ਫਿਰ ਦਸ ਕੁ ਵਜੇ ਲੰਗਰ ਵੀ ਸ਼ੁਰੂ ਆ। ਲਓ ਜੀ, ਸੇਵਾਦਾਰ ਲੱਗੇ ਹੋਏ ਨੇ, ਪਕੌੜੇ ਨਿਕਲ ਗਏ ਆ। ਗੋਪੀ ਸੇਵਾ, ਮੁੱਖ ਸੇਵਾਦਾਰ ਗੋਪੀ, ਗੁਰਨਾਮ ਭਾਜੀ। ਲਓ ਜੀ, ਬ੍ਰੈਡ ਪਕੌੜੇ ਕਹਿਤਾ ਮੇਰਾ ਯਾਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਭਾਜੀ ਬੋਬੀ ਦਾ ਪਕੌੜਾ ਜ਼ਿਆਦਾ ਨਾ ਥੋੜਾ।
ਇਹ ਬੋਬੀ ਦਾ ਪਕੌੜਾ ਜ਼ਿਆਦਾ ਨਾ ਥੋੜਾ। ਵਾਹ ਜੀ ਵਾਹ, ਕਿਆ ਬਾਤ ਹੈ। ਅੰਦਰ ਚੱਲ ਰਿਹਾ ਸਵੇਰੇ ਸਵੇਰੇ ਲੰਗਰ ਪ੍ਰਸ਼ਾਦਾ, ਚੈੱਕ ਕਰੋ ਤੁਸੀਂ।
ਇਹਦੀ ਫੋਟੋ ਪਾਣੀ ਜ਼ਰੂਰ।
ਉਹ ਬਿਮਾਰ।
ਇਹਦੇ ਵੀਡੀਓ ਚ ਪਾਣਾ ਜ਼ਰੂਰ।
ਇਹ ਭਾਜੀ ਵੀਡੀਓ 'ਚ ਪੂਰਾ ਪੂਰਾ ਜੀ ਆ ਗਿਆ ਜੀ। ਇਹ ਕੀ ਅੰਕਲ ਜੀ?
ਇਹ ਗਾਜਰਾਂ ਉੱਬਲ।
ਅੱਛਾ, ਗਾਜਰ ਉਬਲਦੀ ਹੈ।
ਉਹ ਦਾਲ ਉੱਬਲਦੀ ਹੈ।
ਅੱਛਾ, ਪਰੇ ਚਾਹ ਜੀ।
ਪਰੇ ਚਾਹ।
ਇੱਧਰ ਆਪਣਾ ਲੰਗਰ ਪ੍ਰਸ਼ਾਦਾ।
ਆਹ ਬੰਦੇ ਹਲੇ ਥੋੜੇ ਜਿਹੇ ਤਿਆਰੀ ਕਰ ਰਹੇ ਆ ਸੇਵਾਦਾਰ ਥੋੜੇ ਜਿਹੇ ਆਪਣੇ। ਚੱਕੋ ਜੀ, ਹੋ ਗਏ ਤਿਆਰ ਸਿੰਘੋ?
ਹਾਂਜੀ ਹਾਂਜੀ, ਹੋ ਗਏ ਜੀ।
ਆਜੋ ਆਜੋ ਫਿਰ, ਆਜੋ ਜੀ, ਆਜੋ ਆਜੋ ਸੇਵਾਦਾਰੋ। ਹਾਂ, ਮੁੱਖ ਸੇਵਾਦਾਰ ਜੀਤਾ ਜੀ ਹੁਣ ਕਹਿੰਦੇ ਜੀ ਚੈੱਕ ਚੈੱਕ ਕਰ ਰਹੇ ਆ ਹਨਾ ਕਿੱਦਾਂ ਬਣਿਆ।
ਸੇਵਾਦਾਰ ਮੈਂ ਕਿਹਾ ਸੇਵਾ ਕਰ ਰਿਹਾ, ਨਾਲੇ ਖਾ ਲਈਏ ਥੋੜਾ।
ਬਹੁਤ ਵਧੀਆ ਭਾਈ। ਇਹ ਗੱਲ ਆਹ ਦੇਖੋ ਜੀ, ਇਹ ਪਿਓ ਪੁੱਤ ਹੈ ਜੀ ਦੋਵੇਂ, ਇਮਾਨ ਸਿੰਘ ਤੇ ਸਰਦਾਰ ਸਤਨਾਮ ਸਿੰਘ ਜੀ।
ਆ ਗਿਆ ਇੱਧਰ, ਕਹਿੰਦੇ ਕਾਕੋਆ ਰੋਡ ਤੋਂ ਬੋਵੀ ਸੇਵਾਦਾਰ। ਕਾਕੋਆ ਰੋਡ, ਕਾਕੋਵਾਲ ਪਿੰਡ। ਇੱਧਰ ਦੁੱਧ ਦੀ ਸੇਵਾ ਹੋ ਰਹੀ ਆ, ਗਰਮ ਕਰ ਰਹੇ ਨੇ ਸਿੰਘ। ਆਹ ਦੋ ਸਿੰਘ ਖੜੇ ਨੇ ਆਪਣੇ ਕਨੀਜੇ ਤੋਂ।
ਆਲੂ ਦੀ ਸਟਫਿੰਗ ਵਾਲਾ ਬ੍ਰੈਡ ਪਕੌੜਾ, ਆਲੂ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ, ਨਾਲ ਗਰਮਾ ਗਰਮ ਚਾਹ। ਵਾਹਿਗੁਰੂ ਲੰਗਰ ਛਕ ਕੇ ਵਾਹਿਗੁਰੂ ਜੀ, ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ ਜੀ। ਆਲੂ ਦੀ ਸਟਫਿੰਗ ਵਾਲਾ ਬ੍ਰੈਡ ਪਕੌੜਾ, ਗੋਭੀ ਵਾਲੇ ਪਕੌੜੇ, ਆਲੂ ਵਾਲੇ ਪਕੌੜੇ, ਨਾਲ ਗਰਮਾ ਗਰਮ ਚਾਹ ਵਾਹਿਗੁਰੂ ਜੀ। ਗਰਮਾ ਗਰਮ ਪ੍ਰਸ਼ਾਦਾ, ਦਾਲ ਮੱਖਣੀ, ਗਰਮਾ ਗਰਮ ਚਾਹ ਵਾਹਿਗੁਰੂ ਜੀ। ਗੁਰੂ ਕੇ ਲੰਗਰ ਤਿਆਰ ਨੇ ਜੀ, ਲੰਗਰ ਛਕ ਕੇ ਜਾਣਾ। ਲਾ ਲਓ ਵੀਰ ਜੀ ਟਰਾਲੀ ਸਾਈਡ ਤੇ। ਗੁਰੂ ਕਾ ਲੰਗਰ ਛਕ ਕੇ ਲਾ ਲਓ ਗੱਡੀ ਵੀਰ ਜੀ ਸਾਈਡ ਤੇ। ਪ੍ਰਸ਼ਾਦਾ, ਦਾਲ ਮੱਖਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਬਹੁਤ ਸੋਹਣਾ ਚੱਲਿਆ।
ਗਰਮਾ ਗਰਮ ਪ੍ਰਸ਼ਾਦਾ, ਦਾਲ ਮੱਖਣੀ, ਮਿਕਸ ਵੈਜ, ਗਰਮ ਚਾਹ ਵਾਹਿਗੁਰੂ ਜੀ। ਗੁਰੂ ਕੇ ਲੰਗਰ ਤਿਆਰ ਨੇ, ਲੰਗਰ ਛਕ ਕੇ ਵਾਹਿਗੁਰੂ ਜੀ, ਗੁਰੂ ਕਾ ਲੰਗਰ ਛਕ ਕੇ ਜੀ।
ਲੋ ਜੀ, ਸੇਵਾਦਾਰ ਲੱਗੇ ਹੋਏ ਆ ਤੇ ਛੇ ਵੱਜ ਗਏ ਸ਼ਾਮ ਦੇ। ਤੇ ਬਾਕੀ ਕੱਲ੍ਹ ਸਵੇਰੇ ਆਵਾਂਗੇ ਤਿਆਰ ਤੁਰ ਹੋ ਕੇ ਤੇ ਫੇਰ ਸੇਵਾ ਕਰਾਂਗੇ। ਤੇ ਹਜੇ ਲੰਗਰ ਚੱਲਣਾ ਦਸ ਗਿਆਰਾਂ ਵਜੇ ਤੱਕ, ਜਿਹੜੀ ਸੰਗਤ ਆਉਂਦੀ ਹੈ ਰੁਕਦੀ ਹੈ। ਤੇ ਆਹ ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਹੈ ਤੇ ਮਾਸਟਰ ਜੀ ਸਵੇਰ ਦੇ ਆਏ ਹੋਏ ਆ। ਤੇ ਕੈਮਰਾ ਮੇਰਾ ਦੂਜੀ ਗੱਡੀ 'ਚ ਰਹਿ ਗਿਆ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਕਰ ਨਹੀਂ ਸਕਿਆ, ਬਲੌਗ ਨਹੀਂ ਬਣਾ ਸਕਿਆ ਪੂਰਾ। ਤੇ ਬਾਕੀ ਇੱਥੇ ਹੀ ਦੋ ਇਜਾਜ਼ਤ, ਕੱਲ੍ਹ ਦਾ ਲੰਗਰ ਫਿਰ ਕੱਲ੍ਹ ਨੂੰ ਬਲੌਗ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਤੇ ਕੱਲ੍ਹ ਦਾ ਕੱਲ੍ਹ ਵੀ ਤੁਹਾਨੂੰ ਲੰਗਰ ਦੀ ਸੇਵਾ ਦਿਖਾਵਾਂਗੇ ਜੀ।